ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਕਹਾਣੀ ਦਾ ਵਿਸ਼ਾ ਹੈ ਲੋਭੀ ਤੇ ਆਲਸੀ ਮਨ। ਸੇਵਾ ਥੋਰੀ ਮੰਗਣ ਬਹੁਤਾ, ਮਹਿਲ ਨਾ ਪਾਵੈ ਕਹਿ ਤੋ ਕੌਤਾ। ਇੱਕ ਸਮੇਂ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ ਧਨਵਾਨ ਵਿਅਕਤੀ ਰਹਿੰਦਾ ਸੀ। ਉਹ ਆਪਣੇ ਘਰ ਅਨੇਕਾਂ ਨੌਕਰ ਰੱਖਦਾ, ਪਰ ਉਹਨਾਂ ਵਿੱਚੋਂ ਇੱਕ ਨੌਕਰ ਬਹੁਤ ਹੀ ਆਲਸੀ ਤੇ ਸੁਸਤ ਸੀ। ਉਹ ਨਾ ਤਾਂ ਕੰਮ ਕਰਦਾ ਸੀ, ਨਾ ਹੀ ਕਿਸੇ ਚੀਜ਼ ਦੀ ਪਰਵਾਹ ਕਰਦਾ ਸੀ, ਪਰ ਫਿਰ ਵੀ ਉਸ ਦੀ ਇੱਛਾ ਸੀ ਕਿ ਉਹ ਵੀ ਇੱਕ ਦਿਨ ਆਪਣੇ ਮਾਲਕ ਵਾਂਗ ਦੌਲਤਮੰਦ ਹੋਵੇ। ਇੱਕ ਦਿਨ ਉਹ ਆਪਣੀ ਮਾਂ ਦੇ ਕੋਲ ਬੈਠਾ ਕੇ ਕਹਿਣ ਲੱਗਾ, "ਮਾਂ, ਮੈਂ ਵੀ ਆਪਣੇ ਮਾਲਕ ਵਾਂਗ ਮਹਿਲ ਬਣਾਵਾਂਗਾ, ਘੋੜੇ ਖਰੀਦਾਂਗਾ ਤੇ ਆਪਣੇ ਨੌਕਰ ਚਾਕਰੀ ਕਰਾਵਾਂਗਾ।" ਇਹ ਗੱਲ ਸੁਣ ਕੇ ਉਸ ਦੀ ਮਾਂ ਹੱਸ ਪਈ ਤੇ ਕਹਿਣ ਲੱਗੀ, "ਪੁੱਤ, ਜਿਹੜਾ ਇਨਸਾਨ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦਾ, ਉਹ ਹੋਰਾਂ ਦਾ ਕੀ ਕਰ ਦੇਵੇਗਾ? ਪਹਿਲਾਂ ਆਪਣੀ ਮਿਹਨਤ ਤੇ ਇਮਾਨਦਾਰੀ ਨਾਲ ਮਾਲਕ ਦਾ ਦਿਲ ਜਿੱਤ, ਫਿਰ ਆਉਂਦੀ ਵਾਰੀ ਤੇਰੀ ਤਨਖਾਹ ਵਧਣ ਦੀ।" ਉਸ ਨੇ ਪੁੱਛਿਆ, "ਮਾਲਕ ਦੇ ਖੁਸ਼ ਹੋਣ ਦੀ ਕੋਈ ਨਿਸ਼ਾਨੀ ਹੈ, ਮਾਂ?" ਮਾਂ ਨੇ ਹੱਸਦੇ ਹੋਏ ਕਿਹਾ ਕਿ ਜਦੋਂ ਉਹ ਤੇਰੇ ਕੰਮ ਤੋਂ ਖੁਸ਼ ਹੋਵੇਗਾ ਤਾਂ ਹੱਸੇਗਾ। ਸਮਾਂ ਬੀਤਦਾ ਗਿਆ। ਉਹ ਨੌਕਰ ਹਰ ਰੋਜ਼ ਮਾਲਕ ਨੂੰ ਤੱਕਦਾ, ਪਰ ਮਾਲਕ ਹਮੇਸ਼ਾ ਗੰਭੀਰ ਤੇ ਸੋਚ ਵਿੱਚ ਰਹਿੰਦਾ। ਇੱਕ ਦਿਨ ਮਾਲਕ ਨੇ ਨੌਕਰ ਨੂੰ ਘੋੜੇ ਦੀ ਦੇਖਭਾਲ ਲਈ ਜ਼ਿੰਮੇਵਾਰੀ ਦਿੱਤੀ, ਪਰ ਆਲਸੀ ਨੌਕਰ ਆਪਣੀ ਆਦਤ ਅਨੁਸਾਰ ਨੀਂਦ ਦੇ ਮਜ਼ੇ ਲੈ ਰਿਹਾ ਸੀ। ਅਚਾਨਕ ਇੱਕ ਚੋਰ ਆਇਆ ਤੇ ਚੋਰੀ ਕਰਕੇ ਘੋੜਾ ਲੈ ਗਿਆ। ਜਦ ਮਾਲਕ ਆਇਆ ਤਾਂ ਨੌਕਰ ਆਲਸੀ ਅੰਦੇਸੇ ਨਾਲ ਕਹਿਣ ਲੱਗਾ ਕਿ ਮਾਲਕ, ਘੋੜਾ ਲੈ ਜਾਣ ਲਈ ਚੋਰ ਆਏ ਸਨ। ਮਾਲਕ ਗੁੱਸੇ ਨਾਲ ਪੁੱਛਦਾ ਹੈ ਕਿ ਤੇਰਾ ਧਿਆਨ ਕਿੱਥੇ ਸੀ? ਨੌਕਰ ਆਲਸੀ ਹੋਣ ਦੇ ਬਾਵਜੂਦ ਕੁਝ ਹੁਸ਼ਿਆਰੀ ਵਿਖਾਉਂਦੇ ਹੋਏ ਕਹਿੰਦਾ, "ਮਾਲਕ, ਚੋਰ ਘੋੜਾ ਤਾਂ ਲੈ ਗਏ, ਪਰ ਆਪਣਾ ਘੋੜਾ ਇੱਥੇ ਹੀ ਭੁੱਲ ਗਏ।" ਮਾਲਕ ਇਸ ਗੱਲ ਤੇ ਹੱਸ ਪਿਆ। ਇਹ ਉਹੀ ਸਮਾਂ ਸੀ ਜਦੋਂ ਨੌਕਰ ਨੂੰ ਆਪਣੀ ਮਾਂ ਦੀ ਕਹੀ ਗੱਲ ਯਾਦ ਆ ਗਈ, ਜਦ ਮਾਲਕ ਹੱਸੇਗਾ ਤਾਂ ਤਨਖਾਹ ਵੱਧ ਜਾਵੇਗੀ। ਉਹ ਤੁਰ ਕੇ ਮਾਲਕ ਦੇ ਕੋਲ ਗਿਆ ਤੇ ਕਹਿਣ ਲੱਗਾ, "ਮਾਲਕ, ਹੁਣ ਤੇ ਹੁਣ ਮੇਰੀ ਤਨਖਾਹ ਵਧਾ ਦਿਓ।" ਮਾਲਕ ਨੇ ਉਸ ਦੇ ਮੂਰਖਤਾ ਭਰੇ ਸ਼ਬਦ ਸੁਣ ਕੇ ਇੱਕ ਡੂੰਘੀ ਆਹ ਭਰੀ ਤੇ ਕਿਹਾ, "ਪੁੱਤ, ਜਿਹੜਾ ਆਪਣੀ ਮਿਹਨਤ ਨਹੀਂ ਕਰਦਾ, ਉਹ ਕਿਸੇ ਹੋਰ ਤੋਂ ਕੀ ਉਮੀਦ ਰੱਖ ਸਕਦਾ ਹੈ?" ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅਸੀਂ ਵੀ ਕਈ ਵਾਰ ਆਪਣੀ ਜ਼ਿੰਮੇਵਾਰੀ ਭੁੱਲ ਜਾਂਦੇ ਹਾਂ। ਅਸੀਂ ਵੀ ਵਾਹਿਗੁਰੂ ਤੋਂ ਬੇਅੰਤ ਬਖਸ਼ਿਸ਼ਾਂ ਦੀ ਮੰਗ ਕਰਦੇ ਹਾਂ, ਪਰ ਕੀ ਅਸੀਂ ਉਹਨਾਂ ਦੀ ਦਿੱਤੀ ਹੋਈ ਸੌਂਪੀ ਮਿਹਨਤ ਤੇ ਸੇਵਾ ਇਮਾਨਦਾਰੀ ਨਾਲ ਕਰ ਰਹੇ ਹਾਂ? ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਵਾਹਿਗੁਰੂ ਨੇ ਸਾਨੂੰ ਹਰ ਚੀਜ਼ ਦਿੱਤੀ, ਸਰੀਰ ਦਿੱਤਾ, ਦਿਮਾਗ ਦਿੱਤਾ ਤੇ ਜ਼ਿੰਦਗੀ, ਪਰ ਅਸੀਂ ਕੀ ਕਰ ਰਹੇ ਹਾਂ? ਸਾਡੀ ਆਲਸ, ਲੋਭ ਤੇ ਸੁਸਤੀ ਸਾਡੇ ਅਸਲ ਸੁੱਖ ਤੇ ਆਤਮਿਕ ਉਤਸ਼ਾਹ ਨੂੰ ਖਾ ਰਹੀ ਹੈ। ਆਓ ਅਸੀਂ ਆਪਣੇ ਮਨ ਨੂੰ ਪੁੱਛੀਏ ਕਿ ਅਸੀਂ ਆਲਸੀ ਨੌਕਰ ਵਾਂਗ ਸਿਰਫ ਮੰਗਣ ਵਾਲੇ ਤਾਂ ਨਹੀਂ ਬਣ ਚੁੱਕੇ? ਕੀ ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾ ਰਹੇ ਹਾਂ? ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਇਹ ਸੋਚਣਾ ਚਾਹੁੰਦੇ ਹੋ ਕਿ ਵਾਹਿਗੁਰੂ ਦੀ ਸੱਚੀ ਰਹਿਮਤ ਕਿਵੇਂ ਪ੍ਰਾਪਤ ਕਰ ਸਕਦੇ ਹਾਂ, ਤਾਂ ਅਸੀਂ ਵੀ ਆਪਣੀ ਆਤਮਿਕ ਸ਼ਕਤੀ ਨੂੰ ਮਜ਼ਬੂਤ ਕਰੀਏ, ਆਲਸ ਨੂੰ ਛੱਡੀਏ, ਸੇਵਾ ਭਗਤੀ ਦੇ ਰਾਹ ਤੇ ਚੱਲੀਏ, ਇੱਕ ਨਵੀਂ ਸ਼ੁਰੂਆਤ ਕਰੀਏ। ਧੰਨਵਾਦ।